A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਸਾਰਿਆਂ ਨੂੰ ਨਵੇਂ ਸਾਲ ਦੋ ਹਜ਼ਾਰ ਚੌਵੀ ਦੀਆਂ ਬਹੁਤ ਬਹੁਤ ਵਧਾਈਆਂ, ਲੱਖ ਲੱਖ ਮੁਬਾਰਕਾਂ। ਸੋ ਅੱਜ ਨਵਾਂ ਸਾਲ ਚੜ੍ਹ ਗਿਆ, ਇੱਕ ਜਨਵਰੀ ਦੋ ਹਜ਼ਾਰ ਚੌਵੀ। ਸੋ ਇਸ ਉਪਲਕਸ਼ ਦੇ ਵਿੱਚ ਅੱਜ ਕੁਰਾਲੀ ਸ਼ਹਿਰ ਦੇ ਵਿੱਚ ਸਬਜ਼ੀ ਮੰਡੀ ਦੇ ਨੇੜੇ ਦੁਸਹਿਰਾ ਗਰਾਊਂਡ ਦੇ ਬਿਲਕੁਲ ਸਾਹਮਣੇ ਇਹ ਲੰਗਰ ਲਗਾਇਆ ਗਿਆ ਹੈ, ਜੋ ਬ੍ਰੈਡ ਪਕੌੜਿਆਂ ਦਾ ਅਤੇ ਚਾਹ ਦਾ ਲੰਗਰ ਹੈ। ਸੋ ਪੰਜਾਬ ਦੀ ਧਰਤੀ ਤੇ ਵੱਖ-ਵੱਖ ਤਰ੍ਹਾਂ ਦੇ ਲੰਗਰ ਹਮੇਸ਼ਾ ਲੱਗਦੇ ਰਹਿੰਦੇ ਨੇ, ਹਰ ਖੁਸ਼ੀ ਨੂੰ ਖੁਸ਼ੀ ਦੇ ਨਾਲ ਵੰਡਾਇਆ ਜਾਂਦਾ ਹੈ। ਸੋ ਅੱਜ ਇਹ ਜੋ ਲੰਗਰ ਲੱਗਿਆ ਹੈ, ਤੁਹਾਨੂੰ ਇਸ ਦੀਆਂ ਝਲਕੀਆਂ ਵੀ ਦਿਖਾਉਂਦੇ ਆ ਅਤੇ ਗੱਲਬਾਤ ਵੀ ਕਰਦੇ ਆ ਇਹਨਾਂ ਦੇ ਨਾਲ ਜਿਨ੍ਹਾਂ ਨੇ ਇਹ ਲੰਗਰ ਲਗਾਇਆ ਹੈ। ਹਾਂਜੀ ਵਿੱਕੀ ਕਥੂਰੀਆ ਜੀ, ਅੱਜ ਜੋ ਲੰਗਰ ਲਗਾਇਆ ਗਿਆ ਹੈ ਸਬਜ਼ੀ ਮੰਡੀ ਦੁਸਹਿਰਾ ਗਰਾਊਂਡ ਦੇ ਕੋਲ ਕੁਰਾਲੀ ਦੇ ਵਿੱਚ, ਸੋ ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਸੋ ਕੀ ਕਹਿਣਾ ਜੀ ਅੱਜ ਇਸ ਲੰਗਰ ਬਾਰੇ?
ਧੀਮਾਨ ਸਾਹਿਬ, ਸਾਰੇ ਸ਼ਹਿਰ ਵਾਸੀਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਕਰੇ ਇਹ ਨਵਾਂ ਸਾਲ ਸਭ ਦੀਆਂ ਖੁਸ਼ੀਆਂ ਦੇ ਵਿੱਚ ਇਦਾਂ ਹੀ ਆਂਦਾ ਰਹੇ, ਸਭ ਨੂੰ ਖੁਸ਼ੀਆਂ ਖੇੜੇ ਲਿਆਵੇ। ਇੱਕ ਛੋਟਾ ਜਿਹਾ ਉਪਰਾਲਾ ਕਰਿਆ ਸਾਡੇ ਛੋਟੇ ਵੀਰ ਗਾਂਧੀ ਜੀ ਨੇ, ਧੀਮਾਨ ਸਾਹਿਬ ਜੀ ਬਹੁਤ ਅੱਛੇ ਭਗਤ ਨੇ ਖਾਟੂ ਸ਼ਾਮ ਜੀ ਦੇ, ਜੋ ਬ੍ਰੈਡ ਪਕੌੜਿਆਂ ਦਾ, ਚਾਹ ਦਾ ਲੰਗਰ ਲਗਾਇਆ ਹੈ ਇਹਨਾਂ ਨੇ।
ਜੀ
ਇੱਕ ਪਿਛਲੀ ਵਾਰ ਵੀ ਲੰਗਰ ਲਗਾਇਆ ਥਾ।
ਜੀ
ਬਹੁਤ ਸੇਵਾ ਕਰਦੇ ਨੇ, ਬਹੁਤ ਅੱਛੇ ਵਿਚਾਰ ਰੱਖਦੇ ਨੇ ਬੰਦੇ, ਬਹੁਤ ਭਗਤ ਨੇ ਸਾਰੇ।
ਜੀ
ਸਾਡੇ ਛੋਟੇ ਵੀਰ ਨੇ ਨਾਲ ਬੈਠੇ, ਇਹ ਸਾਰੇ ਭਗਤ ਸੈਨਾ ਇਹਨਾਂ ਦੀ ਹੈ ਜੀ ਬੈਠੀ।
ਜੀ।
ਬਹੁਤ ਬਹੁਤ ਮੁਬਾਰਕਾਂ ਜੀ ਇਹਨਾਂ ਨੂੰ।
ਜੀ, ਤੁਸੀਂ ਸਮੇਂ-ਸਮੇਂ ਨਾਲ ਯਾਤਰਾ ਲੈ ਕੇ ਜਾਂਦੇ ਹੋ, ਬੱਸ ਲੈ ਕੇ ਜਾਂਦੇ ਹੋ, ਸ਼ਰਧਾਲੂਆਂ ਨੂੰ ਲੈ ਕੇ ਜਾਂਦੇ ਹੋ, ਬਰਿੰਦਾਵਨ ਲੈ ਕੇ ਜਾਂਦੇ ਹੋ, ਕਦੇ ਖਾਟੂ ਸ਼ਾਮ ਲੈ ਕੇ ਜਾਂਦੇ ਹੋ। ਸੋ ਇਸ ਵਾਰ ਇੱਕ ਤੁਹਾਡੀ ਨਿਊਜ਼ ਆ ਰਹੀ ਹੈ ਕਿ ਤੁਸੀਂ ਜਨਵਰੀ ਦੇ ਵਿੱਚ ਇੱਕ ਫ੍ਰੀ ਬੱਸ ਲੈ ਕੇ ਜਾ ਰਹੇ ਹੋ ਖਾਟੂ ਸ਼ਾਮ ਦੀ। ਸੋ ਫ੍ਰੀ ਬੱਸ ਦਾ ਮਤਲਬ ਕੀ ਹੈ? ਮਤਲਬ ਕਿ ਉਹਦੇ 'ਚ ਕੀ ਤੁਸੀਂ ਲੈਣਾ ਤੇ ਕੀ ਨਹੀਂ ਲੈਣਾ?
ਇਹ ਤਾਂ ਧੀਮਾਨ ਸਾਹਿਬ ਸ਼ਾਮ ਪ੍ਰਭੂ ਦੀ ਕਿਰਪਾ ਹੈ ਕਿ ਉਹ ਬੱਸ ਆਪਣੇ ਤੌਰ ਤੇ ਲਿਜਾ ਰਿਹਾ ਹੈ।
ਜੀ।
ਅਸੀਂ ਤਾਂ ਬੱਸ ਲਿਜਾਣ ਵਾਲੇ ਨਹੀਂ ਹੁੰਦੇ, ਉਹਨੇ ਕਿਰਪਾ ਕਰ ਦਿੱਤੀ ਹੈ ਇੰਨੀ ਕਿਉਂਕਿ ਅਸੀਂ ਬੱਸ ਜੋਗੇ ਹੋ ਗਏ ਅੱਜ।
ਜੀ।
ਇਹ ਬੱਸ ਬਿਲਕੁਲ ਫ੍ਰੀ ਜਾ ਰਹੀ ਹੈ। ਸਤਾਈ ਜਨਵਰੀ ਨੂੰ ਬੱਸ ਜਾਵੇਗੀ, ਸ਼ਨੀਵਾਰ ਨੂੰ ਦੁਪਹਿਰੇ ਡੇਢ ਵਜੇ ਗੋਹਰ ਰੋਡ ਬਡਾਲੀ ਰੋਡ ਤੋਂ ਜੀ।
ਹਾਂਜੀ।
ਤੇ ਸੋਮਵਾਰ ਅਰਲੀ ਮਾਰਨਿੰਗ ਅਸੀਂ ਚਾਰ ਵਜੇ ਕੁਰਾਲੀ ਵਾਪਸ ਪਹੁੰਚ ਜਾਵਾਂਗੇ ਦਰਸ਼ਨ ਮੇਲੇ ਕਰਕੇ ਬਾਬਾ ਜੀ ਦੇ।
ਜਾਣਾ ਕਿੱਥੇ ਆ?
ਖਾਟੂ ਸ਼ਾਮ ਜੀ ਔਰ ਸਾਲਾਸਰ ਮਹਾਰਾਜ ਦੋਨੋਂ ਜਗ੍ਹਾ ਜਾਵਾਂਗੇ ਜੀ।
ਜੀ।
ਨਾ ਬੱਸ ਦਾ ਕਿਰਾਇਆ ਹੈ ਜੀ, ਬੱਸ ਵਿੱਚ ਖਾਣ ਪੀਣ ਦੀ ਸੁਵਿਧਾ ਪੂਰੀ ਮਿਲੇਗੀ, ਰਹਿਣ ਦੇ ਲਈ ਕਮਰੇ ਵੀ ਉਪਲਬਧ ਹਨ ਉੱਥੇ, ਪੂਰੀ ਸੁਵਿਧਾ ਫੈਸਿਲਿਟੀ ਪੂਰੀ ਮਿਲੇਗੀ ਜੀ।
ਜੀ। ਜੀ।
ਤੇ ਉਹਦੀ ਕਿਰਪਾ ਦੇ ਨਾਲ ਹੀ ਬੱਸ ਜਾ ਰਹੀ ਹੈ ਜੀ।
ਜੀ।
ਜੀ
ਸੋ ਜਿਹੜਾ ਇਹਦਾ ਖਰਚਾ ਉਹ ਕਿਸ ਤਰ੍ਹਾਂ ਮਤਲਬ ਕਿ ਵਾਧਾ ਘਾਟਾ ਪੂਰਾ ਕੀਤਾ ਜਾਵੇਗਾ?
ਨਹੀਂ, ਵਾਧੇ ਘਾਟੇ ਦਾ ਜ਼ਿੰਦਗੀ ਨਾਲੇ ਹੁੰਦੇ ਆ, ਉਹ ਸ਼ਾਮ ਬਾਬਾ ਪੂਰੇ ਪੈਸੇ ਭੇਜ ਦਿੰਦਾ, ਪਹਿਲਾਂ ਡਰਾਫਟ ਭੇਜਦਾ ਸਾਨੂੰ ਜੀ, ਉਸ ਤੋਂ ਬਾਅਦ ਬੱਸ ਦਾ ਪੂਰਾ ਕਰਦਾ ਜੀ ਆਪਣਾ ਇੰਤਜ਼ਾਮ।
ਵਾਹ ਜੀ ਵਾਹ, ਵਾਹ ਜੀ ਵਾਹ। ਜੀ।
ਉਹ ਪਹਿਲਾਂ ਖਰਚਾ ਭੇਜੇਗਾ ਔਰ ਭੇਜਦਾ ਹੈ, ਔਰ ਭੇਜੇ ਅੱਗੇ ਵੀ ਉਹਨੂੰ ਵੀ ਭੇਜੇ ਭੇਜਦਾ ਰਹੇਗਾ ਜੀ।
ਜੀ ਜੀ।
ਉਸ ਤੋਂ ਬਾਅਦ ਉਹ ਆਪਣੇ ਕੋਲ ਬੁਲਾਉਂਦਾ ਜੀ ਪਹਿਲਾਂ।
ਜੀ। ਸੋ ਪੂਰੀ ਕਿਰਪਾ ਤੁਹਾਡੇ ਤੇ ਮਤਲਬ ਕਿ।
ਹਾਂਜੀ, ਨਹੀਂ, ਸ਼ਾਮ ਬਾਬਾ ਦੀ ਕਿਰਪਾ ਸਭ ਦੇ ਉੱਪਰ ਬਣੀ ਰਹੇ ਜੀ। ਮੈਂ ਤਾਂ ਇਹੀ ਪ੍ਰਭੂ ਤੋਂ ਅੱਗੇ ਇਹੀ ਬੇਨਤੀ ਕਰਦਾ, ਜਿੰਨੀ ਕਿਰਪਾ ਮੇਰੇ ਤੇ ਕੀਤੀ ਹੈ ਸਭ ਦੇ ਉੱਪਰ ਉਨੀ ਹੀ ਕਿਰਪਾ ਕਰੇ ਜੀ।
ਜੀ। ਜੀ। ਸੋ ਹਾਂਜੀ, ਆਪਣਾ ਸ਼ੁਭ ਨਾਮ ਜੀ?
ਮੇਰਾ ਨਾਮ ਰਜਨੀਸ਼ ਗੁਪਤਾ ਜੀ।
ਜੀ। ਸੋ ਗੁਪਤਾ ਜੀ, ਇਹ ਲੰਗਰ ਤੁਸੀਂ ਲਗਾਇਆ ਹੈ ਅੱਜ, ਮਤਲਬ ਕਿ ਨਵੇਂ ਸਾਲ ਦੀ ਖੁਸ਼ੀ ਦੇ ਵਿੱਚ ਲਾਇਆ।
ਸਭ ਤੋਂ ਪਹਿਲਾਂ ਮੇਰੇ ਵੱਲੋਂ ਅਤੇ ਮੇਰੀ ਪੂਰੀ ਟੀਮ ਵੱਲੋਂ ਸਾਰੇ DHIMAN CHANNEL ਦੇ ਸਾਰੇ ਦਰਸ਼ਕਾਂ ਨੂੰ ਨਵੇਂ ਸਾਲ ਦੀਆਂ ਬਹੁਤ ਮੁ- ਮੁਬਾਰਕਾਂ। ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ।
ਜੀ
ਇਹ ਨਵੇਂ ਸਾਲ ਦੀ ਖੁਸ਼ੀ ਦੇ ਵਿੱਚ ਬਾਬਾ ਸ਼ਾਮ ਦੀਵਾਨੇ ਸੇਵਾ ਮੰਡਲ ਵੱਲੋਂ ਚਾਹ ਤੇ ਬ੍ਰੈਡ ਪਕੌੜਿਆਂ ਦਾ ਲੰਗਰ ਲਗਾਇਆ ਗਿਆ ਹੈ। ਸਾਰੇ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਨਾਲ ਲਗਾਇਆ ਗਿਆ ਹੈ। ਮੇਰੀ ਪੂਰੀ ਟੀਮ ਤੇ ਸਾਰੇ ਬੰ- ਸ- ਸ਼ਹਿਰ ਵਾਸੀ ਸਾਡੇ ਨਾਲ ਨੇ ਜੀ।
ਜੀ। ਸੋ ਖਾਟੂ ਸ਼ਾਮ ਜੀ ਨਾਲ ਵੀ ਬਹੁਤ ਪਿਆਰ ਹੈ ਤੁਹਾਡਾ।
ਜੈ ਹੋ, ਬਾਬਾ ਜੀ ਦੀ ਪੂਰੀ ਕਿਰਪਾ ਹੈ ਜੀ।
ਜੀ, ਉਹਨਾਂ ਦੀ ਕਿਰਪਾ ਸਦਕਾ ਹੀ ਚੱਲਦਾ।
ਸ- ਕਿਰਪਾ ਨਾਲ ਹੈ ਜੀ, ਆਪਾਂ ਕੌਣ ਹੁੰਦੇ ਜੀ ਕੁਝ ਵੀ ਕਰਨੇ ਵਾਲੇ? ਜੋ ਹੈ ਬਾਬਾ ਜੀ ਦੀ ਪੂਰੀ ਕਿਰਪਾ ਹੈ ਜੀ ਸਭ।
ਗਗਨ ਜੀ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।
ਸਭ ਨੂੰ ਨਵੇਂ ਸਾਲ ਦੀ ਬਹੁਤ ਬਹੁਤ ਮੁਬਾਰਕ। ਜੈ ਸ਼੍ਰੀ ਸ਼ਾਮ, ਜੈ ਮਾਤਾ ਦੀ।
ਜੀ। ਹਾਂਜੀ ਰਾਜਨ ਜੀ, ਨਵੇਂ ਸਾਲ ਦੀਆਂ ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਹਾਂਜੀ।
ਸਾਡੇ ਵੱਲੋਂ ਤੇ ਸਾਡੇ ਮੰਡਲ ਵੱਲੋਂ, ਸ਼੍ਰੀ ਸ਼ਾਮ ਪ੍ਰੇਮੀ ਮੰਡਲ ਵੱਲੋਂ DHIMAN CHANNEL ਨੂੰ, ਸਾਰੇ ਪੱਤਰਕਾਰਾਂ ਭਰਾਵਾਂ ਨੂੰ ਤੇ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ ਜੀ।
ਜੀ, ਸੋ ਕੀ ਕਹੋਗੇ ਅੱਜ ਜੋ ਇਹ ਨਵੇਂ ਸਾਲ ਦੇ ਉਪਲਕਸ਼ ਦੇ ਵਿੱਚ ਗੁਪਤਾ ਜੀ ਨੇ ਲੰਗਰ ਵੀ ਲਗਾਇਆ?
ਲੋਕ ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਜੀ। ਇਹ ਜਿਹੜੇ ਧਾਰਮਿਕ ਪ੍ਰੋਗਰਾਮ ਨੇ ਨੇ ਤੇ ਸਾਰਾ ਸਾਲ ਹਰ ਮਹੀਨੇ ਹੁੰਦੇ ਰਹਿਣ ਤਾਂ ਕਿ ਲੋਕਾਂ ਦੇ ਜਿਹੜੇ ਕਸ਼ਟ ਨੇ ਉਹ ਦੂਰ ਹੋਵੇ ਜੀ।
ਜੀ।
ਤੇ ਸਾਡੇ ਵੱਲੋਂ ਇਹਨਾਂ ਦਾ ਬਹੁਤ ਬੜਾ ਆਸ਼ੀਰਵਾਦ ਆ ਬਾਬਾ ਜੀ ਦਾ ਕਿ ਵੱਧ ਤੋਂ ਵੱਧ ਇਹ ਸੇਵਾ ਹਰ ਮਹੀਨੇ, ਹਰ ਸਾਲ ਇੱਦਾਂ ਹੀ ਚੱਲ- ਚਲੇ ਜਾਵੇ ਜੀ।
ਜੀ।
ਹਾਂਜੀ।
ਸੋ ਜਿਹੜੀ ਵਿੱਕੀ ਕਥੂਰੀਆ ਜੀ ਵੱਲੋਂ ਬੱਸ ਵੀ ਲਿਜਾਈ ਜਾ ਰਹੀ ਹੈ ਇੱਕ ਯਾਤਰਾ ਲਈ ਸ਼- ਸ਼ਰਧਾਲੂਆਂ ਦੀ।
ਲੋਕੋ, ਇਹ ਬਹੁਤ ਬੜਾ ਇਹਨਾਂ ਦਾ ਜਿਹੜਾ ਬੱਸ ਲਿਜਾਣ ਦਾ ਜਿਹੜਾ ਬਾਬਾ ਜੀ ਦਾ ਹੁਕਮ ਹੈ ਜੀ, ਇਹ ਬਹੁਤ ਵਧੀਆ ਜੀ। ਤੇ ਸਤਾਈ ਜਨਵਰੀ ਨੂੰ ਤੇ ਸਾਡਾ ਮੰਡਲ ਇਹਨਾਂ ਦਾ ਪੂਰਾ ਸਹਿਯੋਗ ਕਰੇਗਾ ਜੀ ਤੇ ਅਸੀਂ ਸੇਵਾ ਲਾਵਾਂਗੇ ਤੇ ਵੀ ਹਰ ਮਹੀਨੇ ਬੱਸ ਫ੍ਰੀ ਜਾਵੇ ਜੀ। ਬਾਬਾ ਇੰਨੀ ਕੁ ਕਿਰਪਾ ਕਰੇ ਇਹਨਾਂ ਇਹਨਾਂ ਤੇ, ਸਾਡੇ ਮੰਡਲ ਤੇ, ਵੀ ਸਾਡਾ ਮੰਡਲ ਤੇ ਇਹ ਸਾਡਾ ਵੀਰ ਜੀ ਵੀ ਰਲ ਮਿਲ ਕੇ ਅਸੀਂ ਬੱਸ ਭੇਜੀਏ ਹਰ ਮਹੀਨੇ ਖਾਟੂ ਧਾਮ, ਅਸੀਂ ਹਰ ਇੱਕ ਪਰਿਵਾਰ ਨੂੰ ਦਰਸ਼ਨ ਕਰਾਈਏ ਖਾਟੂ ਧਾਮ ਤੇ ਸਾਲਾਸਰ ਤੇ ਜਿੰਨਾ ਸਾਡਾ ਸਹਿਯੋਗ ਹੋਵੇਗਾ ਅਸੀਂ ਵੱਧ ਤੋਂ ਵੱਧ ਕਰਾਂਗੇ ਜੀ।
ਜੀ।
ਹਾਂਜੀ।
ਜੈ ਸ਼੍ਰੀ
ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਸ਼ਾਮ।
ਜੀ। ਗੁਪਤਾ ਜੀ, ਤੁਹਾਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ ਅਤੇ ਜੋ ਤੁਸੀਂ ਇਹ ਲੰਗਰ ਲਗਾਇਆ, ਸੋ ਇਹਦਾ ਵੀ ਬਹੁਤ-ਬਹੁਤ ਤੁਹਾਡਾ ਸ਼ੁਕਰੀਆ ਜੋ ਨਵੇਂ ਸਾਲ ਦੇ ਵਿੱਚ ਤੁਸੀਂ ਇਹ ਲੰਗਰ ਲਗਾਇਆ। ਸੋ ਐਦਾਂ ਹੀ ਪ੍ਰਮਾਤਮਾ ਤੁਹਾਡੇ ਨਾਲ ਰਹੇ ਤੇ ਖੁਸ਼ੀਆਂ ਤੁਸੀਂ ਪ੍ਰਾਪਤ ਕਰਦੇ ਰਹੋ।
ਆਪ ਸਭ ਨੂੰ ਮੇਰੇ ਵੱਲੋਂ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ ਅਤੇ ਬਾਬਾ ਸ਼ਾਮ ਸਾਰੀ ਦੁਨੀਆ ਤੇ ਇਸ ਤਰ੍ਹਾਂ ਹੀ ਆਪਣੀ ਕਿਰਪਾ ਬਣਾ ਕੇ ਰੱਖੇ ਜੀ। ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਬਾਲਾ ਜੀ।